ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਜਿਵੇਂ ਤੁਹਾਨੂੰ ਸਵੇਰ ਦੀ ਵੀਡੀਓ 'ਚ ਦੱਸਿਆ ਸੀ ਕਿ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਆਵੇਗੀ ਪੱਛਮ ਰੂਪ ਤੋਂ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਨਾਲ ਲੱਗਦੇ ਉੱਤਰ ਭਾਰਤ ਦੇ ਵਿੱਚ ਬੱਦਲਵਾਈ ਛਾ ਚੁੱਕੀ ਹੈ। ਇਹ ਸਾਇਰਸ ਕਲਾਊਡ ਕਹਿੰਦੇ ਹਨ ਇਹਨਾਂ ਨੂੰ, ਜਿਹੜੇ ਚਿੱਟੇ ਅਸਮਾਨ ਦੇ ਵਿੱਚ ਬੱਦਲ ਦਿਖਦੇ ਨੇ, ਤੇ ਇਹ ਬੱਦਲਵਾਈ ਅਕਸਰ ਹੀ ਜਿਹੜੀ ਇਹਨਾਂ ਦਿਨਾਂ ਵਿੱਚ, ਖਾਸ ਤੌਰ ਸਰਦੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਅੱਜ ਰਾਤ ਇਸ ਬੱਦਲਵਾਈ ਦਾ ਕਿਹੜੇ ਇਲਾਕੇ ਵਿੱਚ ਅਸਰ ਹੋਵੇਗਾ, ਕਿਆ ਇਹ ਬੱਦਲਵਾਈ ਮੀਂਹ ਕਰ ਸਕਦੀ ਹੈ ਜਾਂ ਨਹੀਂ, ਧੁੰਦ ਠੰਡ ਦੇ ਕੀ ਹਾਲਾਤ ਹੋਣਗੇ, ਕਿਆ ਕੋਹਰਾ ਪੈ ਸਕਦਾ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸਾਂਝੀ ਕਰ ਦਿਓ। ਜਿਵੇਂ ਤੁਸੀਂ ਵੀਡੀਓ ਲਾਈਕ ਕਰੋਗੇ ਤਾਂ ਨੀਚੇ ਇੱਕ ਹਾਈਪ ਦਾ ਬਟਨ ਆਵੇਗਾ, ਐਚ ਵਾਈ ਪੀ ਈ, ਉਹਨੂੰ ਕਲਿੱਕ ਕਰ ਦਿਓ, ਵੀਡੀਓ ਵੱਧ ਤੋਂ ਵੱਧ ਵਾਇਰਲ ਹੋਵੇਗੀ। ਗੱਲ ਕਰੀਏ ਬੱਦਲਵਾਈ ਦੀ ਤਾਂ ਤੁਸੀਂ ਦੇਖੋਗੇ ਹਲਕੀ ਦਰਮਿਆਨੀ ਬੱਦਲਵਾਈ ਜਿਹੜੀ ਹੈ ਉਹ ਇਹਨਾਂ ਇਲਾਕਿਆਂ ਦੇ ਵਿੱਚ ਸਾਨੂੰ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਪੱਛਮੀ ਸਿਸਟਮ ਜਿਹੜੇ ਲਗਾਤਾਰ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਅੱਜ ਰਾਤ ਅਗਰ ਗੱਲ ਕਰੀਏ ਤਾਂ ਮੇਨ ਤੌਰ ਤੁਸੀਂ ਦੇਖੋਗੇ ਮਾਝੇ ਦੇ ਉੱਪਰ ਬੱਦਲਵਾਈ ਥੋੜ੍ਹੀ ਜਿਹੀ ਜ਼ਿਆਦਾ ਦਿਖਾਈ ਦੇ ਰਹੀ ਹੈ ਇਸ ਸਮੇਂ, ਯਾਨੀ ਕਿ ਸੈਂਟਰ ਪੰਜਾਬ ਤੱਕ ਬੱਦਲਵਾਈ ਪਹੁੰਚ ਚੁੱਕੀ ਹੈ। ਤੜਕੇ ਸਵੇਰੇ ਤੱਕ ਇਹ ਬੱਦਲਵਾਈ ਪੰਜਾਬ ਦੇ ਉੱਪਰੋਂ ਨਿਕਲ ਜਾਵੇਗੀ ਕਿਉਂਕਿ ਪੱਛਮ ਦੀ ਹਵਾ ਚੱਲ ਰਹੀ ਹੈ ਤੇ ਪੱਛਮ ਦੀ ਹਵਾ ਚੱਲਣ ਵਾਈ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਠੰਡ ਵੀ ਹੋ ਸਕਦੀ ਹੈ। ਬੱਦਲਵਾਈ ਦਾ ਇੰਨਾ ਜ਼ਿਆਦਾ ਪ੍ਰਕੋਪ ਅੱਜ ਰਾਤ ਨਹੀਂ ਦੇਖਣ ਨੂੰ ਮਿਲੇਗਾ। ਲਗਭਗ ਰਾਤ ਅੱਧ ਰਾਤ ਤੱਕ ਥੋੜ੍ਹੀ ਜਿਹੀ ਗਰਮੈਸ਼ ਦੇਖਣ ਨੂੰ ਮਿਲੂਗੀ, ਪਰ ਜਿਵੇਂ ਹੀ ਰਾਤ ਦੇ ਬਾਰਾਂ ਜਾਂ ਇੱਕ ਵਜੇ ਦੇ ਗੇੜ ਦੇ ਵਿੱਚ ਇਹ ਬੱਦਲਵਾਈ ਅੱਗੇ ਨਿਕਲੇਗੀ ਤਾਂ ਦੋ ਵਜੇ ਤੋਂ ਬਾਅਦ ਠੰਡ ਦਾ ਮਾਹੌਲ ਫਿਰ ਪੰਜਾਬ ਦੇ ਵਿੱਚ ਵਧਣਾ ਸ਼ੁਰੂ ਹੋ ਜਾਵੇਗਾ। ਤੜਕੇ ਸਵੇਰੇ ਦੀ ਗੱਲ ਕਰੀਏ, ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਜਿਹੜੀ ਠੰਡ ਸਾਨੂੰ ਦੇਖਣ ਨੂੰ ਮਿਲੂਗੀ। ਤੜਕੇ ਸਵੇਰੇ ਜਿਹੜਾ ਤਾਪਮਾਨ ਗੱਲ ਕਰੀਏ ਪੰਜ ਵਜੇ ਦੇ ਨੇੜੇ ਤੇੜੇ, ਉਹ ਚਾਰ ਪੰਜ ਡਿਗਰੀ ਦੇ ਨੇੜੇ ਤੇੜੇ ਦੇਖਣ ਨੂੰ ਮਿਲ ਸਕਦਾ। ਕੱਲ੍ਹ ਨੂੰ ਜਿਹੜਾ ਮਾਹੌਲ ਕਾਫੀ ਹੱਦ ਤੱਕ ਠੰਡਾ ਰਹਿ ਸਕਦਾ, ਕਿਉਂਕਿ ਲਗਾਤਾਰ ਜਿਹੜੇ ਹਾਲਾਤ ਨੇ ਉਹ ਠੰਡ ਦੇ ਹੁਣ ਬਣਦੇ ਹੋਏ ਦਿਖਾਈ ਦੇ ਰਹੇ ਨੇ ਡੇ ਬਾਏ ਡੇ, ਤੇ ਕੱਲ੍ਹ ਨੂੰ ਕਾਫੀ ਜ਼ਿਆਦਾ ਠੰਡ ਪੈ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਕੱਲ੍ਹ ਸਵੇਰ ਨੂੰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧੁੰਦ ਦੇਖਣ ਨੂੰ ਮਿਲੂਗੀ। ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ, ਦਸੂਹਾ, ਮੁਕੇਰੀਆਂ ਜਿਹੜਾ ਇਹ ਇਲਾਕਾ ਹੈ, ਇਹਦੇ ਵਿੱਚ ਹਿਮਾਚਲ ਵੱਲੋਂ ਠੰਡੀਆਂ ਸ਼ੀਤ ਹਵਾਵਾਂ ਆਉਣਗੀਆਂ। ਇਹਨਾਂ ਇਲਾਕਿਆਂ 'ਚ ਧੁੰਦ ਜ਼ਿਆਦਾ ਹੋ ਸਕਦੀ ਹੈ। ਇਹਨਾਂ ਇਲਾਕਿਆਂ ਦੇ ਵਿੱਚ ਸਵੇਰ ਦੇ ਸਫ਼ਰ ਕਰਨ ਵਾਲੇ ਜਿੰਨੇ ਵੀ ਮੁਸਾਫਰ ਨੇ ਉਹਨਾਂ ਨੂੰ ਮੇਰੀ ਰਿਕੁਐਸਟ ਹੈ, ਗੱਡੀ ਦੇਖ ਕੇ ਚਲਾਓ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਸੜਕਾਂ ਦੇ ਉੱਪਰ ਕਰਨਾ ਪੈ ਸਕਦਾ ਹੈ। ਬਾਕੀ ਕੱਲ੍ਹ ਨੂੰ ਠੰਡ ਵੀ ਜ਼ਿਆਦਾ ਰਹੇਗੀ, ਧੁੰਦ ਦੇ ਹਾਲਾਤ ਬਣਨਗੇ, ਕੋਹਰਾ ਵੀ ਪੈ ਸਕਦਾ ਵੱਖ-ਵੱਖ ਥਾਵਾਂ 'ਤੇ, ਕਿਉਂਕਿ ਜਿਹੜੀ ਬੱਦਲਵਾਈ ਹੈ ਇਹ ਤੜਕੇ ਸਵੇਰੇ ਤੱਕ ਸਾਫ਼ ਹੋ ਜਾਵੇਗੀ। ਅਗਰ ਬੱਦਲਵਾਈ ਸਵੇਰ ਤੱਕ ਰਹਿੰਦੀ ਹੈ ਫਿਰ ਕੋਹਰਾ ਥੋੜ੍ਹਾ ਜਿਹਾ ਘੱਟ ਜਾ ਸਕਦਾ, ਪਰ ਅਗਰ ਬੱਦਲਵਾਈ ਰਾਤ ਨੂੰ ਸਾਫ਼ ਹੋ ਜਾਂਦੀ ਹੈ ਤਾਂ ਸਾਨੂੰ ਉਮੀਦ ਹੈ ਕਿ ਕੱਲ੍ਹ ਨੂੰ ਕੋਹਰਾ ਅਤੇ ਧੁੰਦ ਦੇ ਹਾਲਾਤ ਕਾਫੀ ਹੱਦ ਤੱਕ ਵੱਧ ਸਕਦੇ ਨੇ। ਸੰਘਣੀ ਧੁੰਦ ਨਹੀਂ ਪਵੇਗੀ, ਜਿਵੇਂ ਹੀ ਸੂਰਜ ਚੜ੍ਹੇਗਾ ਤਾਂ ਧੁੰਦ ਵੀ ਕਿਤੇ ਨਾ ਕਿਤੇ ਕਮਜ਼ੋਰ ਹੋ ਜਾਵੇਗੀ। ਇਹ ਸੀ ਜੀ ਅਪਡੇਟ ਅੱਜ ਰਾਤ ਤੋਂ ਲੈ ਕੇ ਸਵੇਰ ਦੇ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਜੀ।